ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ ਬਿਆਸ ਦਰਿਆ ਦਾ ਕਹਿਰ, ਪਿੰਡ ਰਾਮਪੁਰ ਗੌਰਾ, sultanpurlodhi। ਦੇਖ ਸਕਦੇ ਆ ਤੁਸੀਂ, ਇਹ ਬਹੁਤ ਹੀ ਭਿਆਨਕ ਤਸਵੀਰਾਂ ਹਨ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਦੇਖ ਸਕਦੇ ਹੋ ਤੁਸੀਂ।
ਆਹ ਉਹ ਕਮਰਾ ਏ ਜਿੱਥੇ ਵੀਰ ਦਾ ਪਰਿਵਾਰ, ਬੱਚੇ ਆਰਾਮ ਕਰਦੇ ਪਹਿਰੇ ਪੱਖਿਆਂ ਲਾ ਕੇ, ਏਸੀ ਲਾ ਕੇ ਵਿਚਾਰੇ ਸੌਂਦੇ ਸੀ।
ਇਹ ਵੀਰ ਦਾ ਘਰ ਦੇਖ ਸਕਦੇ ਹੋ ਢੱਠ ਚੁੱਕਾ ਵਾ, ਬਹੁਤ ਹੀ ਭਾਰੀ ਨੁਕਸਾਨ ਹੋਇਆ।
ਹਾਲਾਤ ਕੀ ਬਣੇ ਪਏ ਹੁਣ। ਆ ਬਖਤੌਰੇ
ਸਾਰਾ ਸੋਨੀ ਵੀਰ ਦਾ ਲੈਂਟਰ ਵਾਲਾ ਕਮਰਾ।
ਇਹ ਜੋ ਸਾਹਮਣੇ ਉਹ ਸਫੈਦਾ ਆ, ਉੱਥੇ ਦਰਿਆ ਵਗਦਾ ਆ ਜੀ, ਦੇਖ ਸਕਦੇ ਤੁਸੀਂ।
ਤੇ ਆਹ ਦੇਖੋ ਕੀ ਹਾਲਾਤ ਬਣ ਗਏ ਮੇਰੇ ਵੀਰੋ। ਆਹ ਦੇਖੋ ਕੰਧ ਦੇ ਨਾਲ ਹੋ ਕੇ ਪਾਣੀ ਮੁੜਨ ਦਿਆ। ਦੇਖੋ ਉਹ ਸਾਹਮਣੇ ਘਰ ਵੀਰ ਦਾ ਸ਼ੈੱਡ, ਸਾਰਾ ਹੀ ਵੀਰ ਦਾ ਘਰ ਢੱਠ ਗਿਆ ਹੈਗਾ। ਆਹ ਦੇਖੋ ਕੀ ਹਾਲਾਤ ਬਣੇ ਹੋਏ, ਪਾਣੀ ਸੀ ਦੇਖੋ ਕਿੱਦਾਂ। ਇਸ ਵੀਰ ਦਾ ਘਰ ਆ, ਆਹ ਜਿਹੜੇ ਦਾ ਜਿਹਦਾ ਸਾਰਾ ਸਮਾਨ ਸਮੂਨ, ਡੰਗਰ ਡੁੰਗਰ ਵਿਚਾਰੇ ਨੇ ਪਾਰ ਕੱਢਿਆ, ਸਾਰਾ ਸਮਾਨ ਸਾਟਾ ਵਿਚਾਰੇ ਦਾ ਉਹ ਦਰਿਆ ਦੇ ਵਿੱਚ ਢਾਹ ਦੇ ਨਾਲ ਸਾਰਾ ਸਮਾਨ ਰੁੜ ਚੱਲਿਆ। ਆਹ ਅਸੀਂ ਸਵੇਰ ਦੇ ਆਏ ਹੁੰਦੇ ਆ, ਸਮਾਨ ਸਮੂਨ ਖੋਲ੍ਹਦੇ ਪਏ ਆ, ਬੂਹੇ ਬਾਹੇ ਲਾਏ ਆ ਤੇ ਆਹ ਵਿਚਾਰੇ ਦਾ ਸਮਾਨ ਹੁਣ ਬਹੁਤ ਔਖਾ ਜਾਣਾ। ਆਹ ਦੇਖੋ ਉੱਧਰ ਕਮਰੇ ਜਿਹੜੇ ਡਿੱਗੇ ਵਿਚਾਰੇ ਦੇ, ਸ਼ੈੱਡ ਹੋਵੇ ਹੁਣ ਤੁਹਾਨੂੰ ਬੈਕ ਸਾਈਡ ਆਹ ਸਾਰੇ ਆ ਵੀਰ ਲੱਗੇ ਹੋਏ ਆ ਤੇ ਆਹ ਸਾਰੇ ਗੁਫਾ ਦੇ ਸਾਰਾ ਕੁਛ ਵਿਚਾਰੇ ਦਾ ਤਹਿਸ ਨਹਿਸ ਹੋ ਗਿਆ।